ਜਿਵੇਂ ਪਿਆਰੇ ਖਾਲਸਾ ਨੂੰ ਉਹ ਬਖਸ਼ਿਆ ਹੋਇਆ, ਸਾਡੇ ਵੀ ਇਹ ਲੜਾਈਆਂ ਖਤਮ ਕਰ ਦਿਓ, ਇਹ ਏਕਤਾ ਪੈਦਾ ਕਰ ਦਿਓ, ਤਾਂ ਕਿ ਅਸੀਂ ਆਉਣ ਵਾਲੀ ਪੀੜ੍ਹੀ ਲਈ ਕੁਝ ਕਰ ਸਕੀਏ। ਅੱਜ ਬੰਦੇ ਦੇ ਪਹਿਨੀ ਹੋਈ ਟੀ-ਸ਼ਰਟਸ ਇੱਕ ਸੰਦੇਸ਼ ਦਿੰਦੀ ਹੈ। ਉਹ ਅਸੀਂ ਬੜੇ ਸਟਰੋਂਗ ਮੈਸੇਜ ਵਾਲੀਆਂ ਟੀ-ਸ਼ਰਟਸ ਤਿਆਰ ਕੀਤੀਆਂ ਨੇ।
ਤੁਸੀਂ ਦੇਖ ਰਹੇ ਹੋ Shivalik TV Channel ਤੇ ਮੈਂ ਹਾਂ ਪਰਮਜੀਤ ਸਿੰਘ ਭੰਗੂ। ਅਸੀਂ ਮੌਜੂਦ ਹਾਂ ਅੱਜ ਕੈਲਗਰੀ ਦੇ ਵੈਸਟ ਵਿੰਡ ਇਲਾਕੇ ਦੇ ਵਿੱਚ ਸਿੱਖ ਵੈਲਿਊ ਲਰਨਿੰਗ ਸੈਂਟਰ ਦੇ ਦਫ਼ਤਰ ਵਿਖੇ, ਜਿੱਥੇ ਇਸ ਸੈਂਟਰ ਦੇ ਮੁੱਖ ਸੇਵਾਦਾਰ ਸਰਦਾਰ ਰਾਮ ਸਿੰਘ ਚਹਿਲਾਂ ਸਿੱਖ ਬੱਚਿਆਂ ਨੂੰ Gurbani ਨਾਲ ਜੋੜਨ ਲਈ ਉਹਨਾਂ ਦੀਆਂ ਵਿਸ਼ੇਸ਼ ਕਲਾਸਾਂ ਲਗਾਉਂਦੇ ਹਨ ਤੇ ਨਾਲ ਦੀ ਨਾਲ ਹੀ ਸਿੱਖ ਕਦਰਾਂ ਕੀਮਤਾਂ ਬਾਰੇ ਵੀ ਜਾਣਕਾਰੀ ਦਿੱਤੀ ਜਾਂਦੀ ਹੈ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਸਰਦਾਰ ਰਾਮ ਸਿੰਘ ਚਹਿਲਾਂ ਜੀ ਨਾਲ ਕੀਤੀ ਮੁਲਾਕਾਤ ਦੇ ਵਿਸ਼ੇਸ਼ ਅੰਸ਼। ਸਾਨੂੰ ਆਸ ਹੈ ਕਿ ਤੁਸੀਂ ਇਹ ਇੰਟਰਵਿਊ ਵੇਖਣ ਤੋਂ ਬਾਅਦ ਸਾਡੇ ਕਮੈਂਟ ਬਾਕਸ ਵਿੱਚ ਜਾ ਕੇ ਆਪਣੀਆਂ ਉਸਾਰੂ ਟਿੱਪਣੀਆਂ ਜ਼ਰੂਰ ਦਿਓਗੇ। ਧੰਨਵਾਦ। ਮੈਂ ਪਰਮਜੀਤ ਸਿੰਘ ਭੰਗੂ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਅੱਜ ਕੈਨੇਡਾ ਦੇ ਉੱਘੇ ਸ਼ਹਿਰ ਕੈਲਗਰੀ ਦੇ ਪ੍ਰੇਰੀ ਵਿੰਡ ਪਾਰਕ ਦੇ ਨੇੜੇ, ਜਿੱਥੇ ਸਰਦਾਰ ਰਾਮ ਸਿੰਘ ਚਹਿਲਾਂ ਪਿਛਲੇ 3 ਸਾਲਾਂ ਤੋਂ ਸਿੱਖ ਵੈਲਿਊ ਲਰਨਿੰਗ ਸੈਂਟਰ ਚਲਾ ਰਹੇ ਹਨ। ਸਿੱਖੀ ਦੀਆਂ ਕਦਰਾਂ ਕੀਮਤਾਂ ਦੀ ਜਿਹੜੀ ਆ ਛੋਟੀ ਉਮਰ ਤੋਂ ਹੀ ਸਾਰੇ ਨੌਜਵਾਨਾਂ ਨੂੰ ਤੇ ਹੋਰ ਵੀ ਬਾਕੀ ਸਾਰਿਆਂ ਨੂੰ ਇਹ ਨਾਲ ਜੋੜ ਰਹੇ ਆ ਸਿੱਖੀ ਦੇ। ਤੇ ਇਹਨਾਂ ਦਾ ਅੱਜ ਅਸੀਂ ਨਵੇਂ ਦਫ਼ਤਰ ਦੇ ਵਿੱਚ ਪਧਾਰੇ ਹਾਂ। ਸਾਡੇ ਸਾਹਮਣੇ ਬੈਠੇ ਨੇ ਸਰਦਾਰ ਰਾਮ ਸਿੰਘ ਚਹਿਲਾਂ, ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਗੁਰੂ ਫਤਿਹ ਜੀ। ਸ਼ਿਵਾਲਿਕ ਟੀਵੀ ਦੇ ਸਮੂਹ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਹਾਡਾ ਬਹੁਤ ਧੰਨਵਾਦ ਜੀ।
ਤੁਸੀਂ ਰਾਮ ਸਿੰਘ ਜੀ, ਇਹ ਜਿਹੜਾ ਮਤਲਬ ਸਿੱਖੀ ਕਦਰਾਂ ਕੀਮਤਾਂ ਦੀ ਗੱਲ ਕੀਤੀ ਹੈ, ਕਦੋਂ ਸ਼ੁਰੂ ਕੀਤੀ ਸੀਗੀ ਮਤਲਬ ਪੰਜਾਬ ਦੇ ਵਿੱਚ?
ਜੀ, ਤਕਰੀਬਨ ਮੇਰੀ ਇਹ ਯਾਤਰਾ ਜੋ ਪ੍ਰਚਾਰ ਦੇ ਖੇਤਰ ਵਿੱਚ ਯਾਤਰਾ ਹੈ ਜੀ, ਇਹ 1990 ਦੇ ਵਿੱਚ ਸ਼ੁਰੂ ਹੋਈ। ਸ਼ੁਰੂ ਸ਼ੁਰੂ ਵਿੱਚ ਪੰਜਾਬ ਦੇ ਵਿੱਚ, ਫਿਰ throughout India, even though Bombay, Pune, Delhi, Assam, Guwahati ਵਗੈਰਾ, ਕੈਲਕਟਾ, ਉਸ ਤੋਂ ਬਾਅਦ ਫਿਰ ਬਾਹਰਲੇ ਦੇਸ਼ਾਂ ਦੇ ਵਿੱਚ, ਤਕਰੀਬਨ 2 ਦਰਜਨ ਦੇ ਕਰੀਬ ਦੇਸ਼ਾਂ ਦੇ ਵਿੱਚ ਮੇਰੀ ਇਹ ਪੂਰੀ ਯਾਤਰਾ ਅੱਜ ਤਕਰੀਬਨ ਤੁਸੀਂ ਹਿਸਾਬ ਲਾ ਲਓ ਕਿ 35 ਸਾਲ ਦੇ ਕਰੀਬ ਇਹ ਪ੍ਰਚਾਰ ਦੀ ਯਾਤਰਾ ਹੈ। ਇਹਦੇ ਵਿੱਚ ਮੈਂ ਜਿੱਥੇ ਵੀ ਜਾਣਾ, ਉੱਥੇ ਬੱਚਿਆਂ ਦੇ ਕੈਂਪ ਲਾਉਣੇ, ਕਲਾਸਾਂ ਬੱਚਿਆਂ ਦੀਆਂ ਕਰਨੀਆਂ, ਕੁਇਜ਼ ਕੰਪੀਟੀਸ਼ਨ ਕਰਵਾਉਣੇ, Gurbani ਅੰਤਾਕਸ਼ਰੀ ਕੰਪੀਟੀਸ਼ਨ ਕਰਵਾਉਣੇ, ਕਦੀ-ਕਦੀ ਫਿਰ ਉਹਨਾਂ ਨੂੰ ਪਾਰਕ ਦੇ ਵਿੱਚ ਗੁਰਮਤਿ ਜਿਹੜੀ ਹੈ ਉਹ ਗੇਮਾਂ ਕਰਵਾਉਣੀਆਂ। ਫਿਰ ਮੈਂ ਮਹਿਸੂਸ ਕੀਤਾ ਕਿਸੇ ਪੜਾਅ ਤੇ ਜਾ ਕੇ ਕਿ ਜਦੋਂ ਆਪਾਂ ਕੋਈ ਧਰਮ ਪ੍ਰਚਾਰ ਕਰਦੇ ਹਾਂ ਜਾਂ ਧਰਮ ਪ੍ਰਚਾਰ ਦੀ ਕੋਈ ਲਹਿਰ ਨੇ, ਦੋ ਦਰਜਨ ਦੇ ਕਰੀਬ ਦੇਸ਼ਾਂ ਦੇ ਵਿੱਚ ਇਹ ਵੱਖ-ਵੱਖ ਸੇਵਾ ਲੈਂਦੇ ਰਹੇ ਜੀ।
ਤੇ ਹੁਣ ਇੱਥੇ ਕੈਨੇਡਾ ਆ ਕੇ ਤੁਸੀਂ ਪੱਕੇ ਤੌਰ ਤੇ ਹੁਣ ਇੱਥੇ ਰਹਿਣ ਦਾ ਫੈਸਲਾ ਕਰ ਲਿਆ, ਇੱਥੇ ਹੀ ਸੇਵਾ ਕਰਨੀ ਹੈ ਹੁਣ?
ਮੈਂ ਸਿਟੀਜ਼ਨ ਹਾਂ ਜੀ ਇੱਥੋਂ ਦਾ।
ਠੀਕ ਹੈ ਜੀ।
ਹਾਂਜੀ, ਮੈਂ ਇੱਥੋਂ ਦਾ ਸਿਟੀਜ਼ਨ ਹਾਂ ਜੀ ਤੇ ਹੁਣ ਇੱਥੇ ਹੀ ਇਹੀ ਕਰਮ ਭੂਮੀ ਹੈ। ਜਿਸ ਦੇਸ਼ ਦਾ ਖਾਂਦੇ ਹਾਂ, ਉਸ ਦੇਸ਼ ਦੇ ਵਿੱਚ ਹੀ ਇਹ ਸਾਰਾ ਕੁਝ ਕਰਨਾ ਹੈ। ਜਿਸ ਮਿੱਟੀ ਤੋਂ ਪੈਦਾ ਹੋਏ ਆ, ਉਹ ਮਿੱਟੀ ਦੇ ਸੰਸਕਾਰ ਆਉਣ ਵਾਲੀ ਪੀੜ੍ਹੀ ਤੱਕ ਪਹੁੰਚਾਉਣੇ ਨੇ। ਜੋ ਪੰਜਾਬ ਵਸਦਾ ਗੁਰਾਂ ਦੇ ਨਾਮ ਤੇ, ਉਹ ਪੰਜਾਬ ਇੱਕ ਸਟੇਟ ਨਹੀਂ, ਇੱਕ ਦੇਸ਼ ਸੀ। ਉਸ ਦੇਸ਼ ਦੇ ਵਿੱਚ ਸਾਨੂੰ ਬਹੁਤ ਉਹ ਸੰਸਕਾਰ ਮਿਲੇ ਜਿਹੜੇ ਸਾਰੀ ਦੁਨੀਆ ਨੂੰ ਚਾਹੀਦੇ ਨੇ। ਉਹ ਘੱਟੋ ਘੱਟ ਜਿਸ ਦੇਸ਼ ਵਿੱਚ ਰਹਿੰਦੇ ਆ, ਜਿਸ ਸ਼ਹਿਰ ਵਿੱਚ ਰਹਿੰਦੇ ਆ, ਉਸ ਸ਼ਹਿਰ ਦੇ ਬੱਚਿਆਂ ਵਿੱਚ, ਉਹ ਮਨਾਂ ਵਿੱਚ, ਉਹਨਾਂ ਦੇ ਬਾਲ ਮਨਾਂ ਵਿੱਚ ਝਾਤੀ ਮਾਰ ਕੇ ਜਿੰਨੀ ਉਹਨਾਂ ਦੀ ਜ਼ਹਿਨੀਅਤ ਵਿੱਚ ਪਾ ਦੇਵਾਂਗੇ, ਇਹ ਦਾਤਾ ਖੁਸ਼ ਹੋਏਗਾ, ਕੁਦਰਤ ਖੁਸ਼ ਹੋਏਗੀ, ਮਾਪੇ ਖੁਸ਼ ਹੋਣਗੇ ਜੀ।
ਆਮ ਤੌਰ ਤੇ ਵੇਖਿਆ ਗਿਆ ਜੀ, ਤੁਸੀਂ ਜਿੱਥੇ ਵੀ ਕੋਈ ਕਿਤੇ ਲੈਕਚਰ ਕਰਦੇ ਹੋ ਜਾਂ ਤੁਸੀਂ ਇੱਥੇ ਵੀ ਪਾਠ ਸਿਖਾਉਂਦੇ ਹੋ ਛੋਟੇ ਬੱਚਿਆਂ ਨੂੰ, ਤੇ ਉਹਦੇ ਵਿੱਚ ਤੁਹਾਡਾ ਯਤਨ ਹੁੰਦਾ ਹੈ ਕਿ ਤੁਸੀਂ ਅਰਥ ਕੱਢ ਕੱਢ ਕੇ, ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਕੇ ਤੇ ਉਹਦੇ ਅਰਥ ਕੱਢ ਕੱਢ ਕੇ ਸੰਗਤਾਂ ਨੂੰ ਸਮਝਾਏ ਜਾਣ। ਪਰ ਆਮ ਤੌਰ ਤੇ ਵੇਖਿਆ ਗਿਆ ਬਹੁਤ ਸਾਰੇ ਲੋਕ, ਆਪਾਂ ਵੀ ਉਹਦੇ ਵਿੱਚ ਸਿੱਖ ਸੰਗਤਾਂ ਆਉਂਦੀਆਂ, ਅਸੀਂ ਮੱਥਾ ਟੇਕਣ ਤੱਕ ਸੀਮਿਤ ਰਹਿ ਜਾਂਦੇ ਹਾਂ ਤੇ ਬਹੁਤ ਘੱਟ ਮਤਲਬ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਅਰਥ ਕੱਢ ਕੱਢ ਕੇ ਤੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦੇ ਆ, ਸਮਝਾਉਂਦੇ ਆ ਦੁਨੀਆ ਨੂੰ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਇੱਕ ਚੀਜ਼ ਜਿਹੜੀ ਹੈ ਨਾ, ਹਰ ਸਿੱਖ ਨੂੰ ਸੋਚਣੀ ਚਾਹੀਦੀ ਹੈ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਸੀ ਜੀ, ਉਹ ਸੀ ਲਹਿੰਦੇ ਪੰਜਾਬ ਵਾਲੇ ਪਾਸੇ। ਚੜ੍ਹਦੇ ਪੰਜਾਬ ਵਾਲੇ ਪਾਸੇ ਸੀ ਰਿਆਸਤਾਂ ਦਾ ਰਾਜ। ਤੁਸੀਂ ਜਿੰਨੇ ਵੀ ਸਿੱਖ ਕੌਮ ਦੇ ਪੜ੍ਹੇ ਲਿਖੇ ਵਿਦਵਾਨ ਦੇਖੋਗੇ, ਜਿਹੜੇ ਕਾਲਜਾਂ ਦੇ ਵਿੱਚੋਂ ਪੜ੍ਹੇ ਹੋਏ ਪ੍ਰੋਫੈਸਰ ਸਨ, ਉਹ ਸਾਰੇ ਦੇ ਸਾਰੇ ਲਹਿੰਦੇ ਪੰਜਾਬ ਵਿੱਚੋਂ ਹੈ ਜੀ। ਇੱਧਰ ਚੜ੍ਹਦੇ ਪੰਜਾਬ ਦੇ ਵਿੱਚ ਜਿੰਨੇ ਵੀ ਸਨ, ਉਹ ਤਕਰੀਬਨ ਅਨਪੜ੍ਹ ਸ਼੍ਰੇਣੀ ਵਿੱਚੋਂ।
ਵੈਸੇ ਤੇ ਰਾਮ ਸਿੰਘ ਜੀ, ਸਾਰੇ ਧਰਮ ਜਿਹੜੇ ਆ ਉਹ ਸਤਿਕਾਰਤ ਨੇ, ਪਰ ਫਿਰ ਵੀ ਮੈਂ ਪੁੱਛਣਾ ਚਾਹਾਂਗਾ ਵੀ ਆਪਣਾ ਸਿੱਖ ਧਰਮ ਜਿਹੜਾ ਹੈ, ਇਹਦੀ ਕੀ ਵਿਲੱਖਣਤਾ ਦੂਜਿਆਂ ਧਰਮਾਂ ਦੇ ਨਾਲੋਂ?
ਹਾਂਜੀ, ਦੇਖੋ ਜੀ, ਪ੍ਰੈਕਟੀਕਲ ਲਿਵਿੰਗ, ਜਿਉਣਾ ਕਿਵੇਂ ਹੈ, ਜੋ ਕਰਮ ਕਾਂਡ ਸਮਝਾਇਆ ਗਿਆ ਜਾਂ ਜੋ ਕਰਮ ਕਾਂਡ ਦੱਸਿਆ ਗਿਆ ਜਾਂ ਜੋ ਨਿਭਾਇਆ ਜਾ ਰਿਹਾ, ਉਹਨੂੰ ਇੱਕ ਪਾਸੇ ਰੱਖ ਦਿਓ। ਠੀਕ ਹੈ ਜੀ। ਆਪਣੇ ਆਪ ਨੂੰ ਮੈਨੇਜ ਕਿਵੇਂ ਕਰਨਾ ਹੈ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਠੀਕ ਹੈ ਜੀ। ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਝ ਪਾਏ। ਘਰ ਵਿੱਚ ਕਿਵੇਂ ਜਿਉਣਾ ਹੈ, ਬੱਚਿਆਂ ਨੂੰ ਨੈਤਿਕ ਸਿੱਖਿਆ। ਜਿਨ ਕੇ ਜਣੇ ਵਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਜਿਨ੍ਹਾਂ ਮਾਪਿਆਂ ਨੇ ਜਨਮ ਦਿੱਤਾ ਬੇਟਾ, ਐ ਪੁੱਤਰ ਐ ਧੀਏ, ਉਹਨਾਂ ਨਾਲ ਝਗੜਾ ਕਰਨਾ ਪਾਪ ਹੁੰਦਾ ਹੈ। ਜਿੰਨੀ ਨੈਤਿਕ ਸਿੱਖਿਆ ਤੇ ਪ੍ਰੈਕਟੀਕਲ ਜਿਉਣ ਵਾਸਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਨੂੰ ਨੁਕਤੇ ਦਿੱਤੇ ਗਏ ਨੇ, ਉਪਦੇਸ਼ ਦਿੱਤੇ ਗਏ ਨੇ, ਉਹਦੇ ਵਿੱਚ ਜਿਉਣ ਦਾ ਤਰੀਕਾ ਦਿੱਤਾ ਗਿਆ। ਉਹ ਜਿਹੜਾ ਤਰੀਕਾ ਹੈ ਜੀ, ਉਹ ਰੱਬ ਦਾ ਗੁਰ ਸਰੂਪ ਹੈ ਤੇ ਗੁਰੂ ਸਾਹਿਬ ਦਾ ਗੁਰ ਸਰੂਪ ਹੈ। ਗੁਰ ਹੁੰਦਾ ਤਰੀਕਾ, ਇਹ ਗੁਰ ਤੂੰ ਕਿੱਥੋਂ ਲਿਆ? ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਗੁਰ ਸਰੂਪ ਦੇ ਦਰਸ਼ਨ ਕਰਾਂਗੇ, ਸਾਨੂੰ ਸਿਖਾਇਆ ਕੀ ਗਿਆ, ਅਸੀਂ ਜਿਉਣਾ ਕਿਵੇਂ ਹੈ, ਅਸੀਂ ਪਰਿਵਾਰ ਵਿੱਚ ਕਿਵੇਂ ਰਹਿਣਾ ਹੈ, ਅਸੀਂ ਸਮਾਜ ਵਿੱਚ ਕਿਵੇਂ ਵਿਚਰਨਾ ਹੈ, ਅਸੀਂ ਪਰਉਪਕਾਰ ਦੀ ਬਿਰਤੀ, ਸਭ ਤੋਂ ਵੱਡਾ ਸਿਧਾਂਤ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਕੇਵਲ ਮੱਥਾ ਟੇਕਣ ਨਾਲ ਨਹੀਂ, ਕੇਵਲ ਕਹਿਣ ਨਾਲ ਨਹੀਂ, ਦੂਜਿਆਂ ਦੇ ਭਲੇ ਲਈ ਆਪਾ ਵਾਰਨਾ ਔਰ ਦਿਨ ਰਾਤ ਕਰਕੇ ਆਪਾ ਵਾਰਨਾ, ਅਣਥੱਕ ਮਿਹਨਤ ਕਰਨੀ, ਇਹ ਜਿਹੜੀ ਨੈਤਿਕ ਸਿੱਖਿਆ ਨਾ ਜੀ, ਇਹ ਮੈਂ ਕਹਾਂਗਾ ਕਿ ਜਿਸ ਵੇਲੇ ਵੀ ਕਿਤੇ, ਜਿਵੇਂ ਇੱਕ ਵਿਦਵਾਨ ਨੇ ਵੀ ਕਿਹਾ ਕਿ ਜਦੋਂ ਸਾਰੇ ਧਰਮਾਂ ਦੇ ਗ੍ਰੰਥਾਂ ਦੀ ਕੋਈ ਪੜਚੋਲ ਹੋਵੇਗੀ ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਸਿਧਾਂਤ ਇੱਕ ਨੰਬਰ ਤੇ ਉੱਪਰ ਹੀ ਵਿਚਾਰੇ ਜਾਣਗੇ ਜੀ।
ਤੁਹਾਨੂੰ ਜਿਹੜੇ ਬੱਚੇ ਨੇ ਜੀ ਇਹ ਛੋਟੇ ਇੱਥੇ ਆਉਂਦੇ ਆ, ਉਹਨਾਂ ਦੇ ਮਾਪਿਆਂ ਵੱਲੋਂ ਕਿੰਨਾ ਕੁ ਸਹਿਯੋਗ ਮਿਲਦਾ?
ਹਾਂਜੀ, ਸਾਨੂੰ ਜੀ ਜੋ ਸਹਿਯੋਗ ਮਿਲਦਾ ਹੈ ਨਾ, ਸੱਚ ਜਾਣਿਓ ਉਹਨਾਂ, ਠੀਕ ਹੈ ਜੀ, ਕਿੱਥੇ ਕੀ ਚੰਗਾ ਹੋ ਰਿਹਾ ਤੇ ਇਹਦੇ ਰਿਜ਼ਲਟ ਕੀ ਨੇ, ਜਿਹਨੂੰ ਜਿਹਨੂੰ ਸਮਝ ਲੱਗੀ ਉਹ ਜੁੜਦੇ ਜਾਣਗੇ। ਜਦੋਂ ਸਾਨੂੰ ਲੱਗਿਆ ਕਿ 8 ਜਾਣੇ 10 ਜਾਣੇ ਕਿਸੇ ਹੋਰ ਏਰੀਏ 'ਚੋਂ ਜੁੜ ਗਏ ਨੇ ਤੇ ਆਪਾਂ ਉੱਥੇ ਵੀ ਇਸ ਬ੍ਰਾਂਚ ਨੂੰ ਚਲਾ ਸਕਦੇ ਹਾਂ। ਅਸੀਂ ਇਹਨਾਂ ਹੁਣ ਬੱਚਿਆਂ ਤੇ ਮਿਹਨਤ ਕਰਕੇ ਜੀ ਸਭ ਤੋਂ ਵੱਡੀ ਪ੍ਰਾਪਤੀ ਇਹ ਹੋਈ ਹੈ ਕਿ ਸਾਡੇ ਕੋਲੇ ਚਰਨਦੀਪ ਸਿੰਘ ਬੱਚਾ ਹੈਗਾ ਜਿਹੜਾ ਇਸ ਵੇਲੇ 12 ਕਲਾਸ ਪਾਸ ਕਰ ਰਿਹਾ, ਉਹਦੀ 12 ਦੀ ਗ੍ਰੈਜੂਏਸ਼ਨ ਹੋ ਰਹੀ ਹੈ ਔਰ ਉਹ ਇੱਥੇ ਟੀਚਰ ਬਣਿਆ ਤੇ ਆ ਹੁਣ ਨਵੀਂ ਜਿਹੜੀ ਸਾਡੀ ਅਕੈਡਮੀ ਸ਼ੁਰੂ ਹੋ ਰਹੀ ਹੈ ਇਹਦੇ ਚ ਬਤੌਰ ਪ੍ਰਿੰਸੀਪਲ ਨਿਯੁਕਤ ਕੀਤਾ ਗਿਆ। ਔਰ ਉਹਦੀ ਮੇਨ ਫੋਕਸ ਇਹ ਹੈ ਕਿ ਛੋਟੇ ਬੱਚਿਆਂ ਨੂੰ ਸ਼ੁਰੂ ਤੋਂ ਹੀ ਅਸੀਂ ਇੱਕ ਟੀਚਰ ਬਣਨ ਵਾਸਤੇ ਪ੍ਰੇਰਿਤ ਕਰਨਾ। ਟੀਚਰ ਉਹ ਨਹੀਂ ਜਿਹੜਾ ਕਮਾਈ ਨੂੰ ਫੋਕਸ ਕਰਕੇ, ਟੀਚਰ ਉਹ ਜਿਹੜਾ ਨੈਤਿਕ ਸਿੱਖਿਆ ਵੰਡ ਕੇ ਕਿਸੇ ਦੇ ਜੀਵਨ ਨੂੰ ਸੁਧਾਰ ਸਕੇ ਜੀ।
ਤੁਸੀਂ ਤੁਹਾਡੇ ਕੇਂਦਰ ਦੇ ਵਿੱਚ ਕਿੰਨੀ ਉਮਰ ਤੋਂ ਲੈ ਕੇ ਕਿੰਨੀ ਤੱਕ ਦੇ ਬੱਚੇ ਜਿਹੜੇ ਆ ਉਹ ਇੱਥੇ ਤੁਸੀਂ ਉਹਨਾਂ ਨੂੰ ਮਤਲਬ ਦਾਖਲ ਕਰਦੇ ਹੋ ਜਾਂ ਉਹਨਾਂ ਨੂੰ ਟਾਈਮ ਦੇ ਕੇ ਜਦੋਂ ਸ਼ਾਮ ਦਾ ਹੁੰਦਾ ਕੋਈ ਟਾਈਮ?
ਸਾਡੇ ਕੋਲ ਜਿਹੜੀਆਂ ਕਲਾਸਿਸ ਹੈਗੀਆਂ ਜੀ, ਤਕਰੀਬਨ 3 ਦਿਨ ਵੀਕਐਂਡ ਤੇ ਕਲਾਸਿਸ ਹੁੰਦੀਆਂ ਨੇ ਔਰ ਇਹ ਈਵਨਿੰਗ ਕਲਾਸਿਸ ਨੇ। ਫਰਾਈਡੇ ਨੂੰ 4 ਤੋਂ 6 ਵਜੇ ਤੱਕ, ਸੈਟਰਡੇ ਸੰਡੇ 3 ਤੋਂ 6 ਵਜੇ ਤੱਕ। ਉਹਦੇ ਵਿੱਚ ਤਾਂ ਅਸੀਂ ਲੈਂਦੇ ਹਾਂ ਜੀ ਟੀਨੇਜਰਸ ਨੂੰ, ਤੇ ਇੱਕ ਅਸੀਂ ਸੈਸ਼ਨ ਰੱਖਿਆ ਹੋਇਆ ਓਨਲੀ ਸ਼ਨੀਚਰਵਾਰ ਨੂੰ ਪੰਜਾਬੀ ਸਿਖਾਉਣ ਦਾ। ਉਹਦੇ 'ਚ ਅਸੀਂ ਛੋਟੇ ਬੱਚੇ ਵੀ ਲੈ ਲੈਂਦੇ ਹਾਂ ਜੀ, ਜਿਹੜੇ ਤਕਰੀਬਨ 6 ਸਾਲ ਤੋਂ ਲੈ ਕੇ ਟੀਨੇਜ ਤੱਕ ਦੇ ਨੇ। ਤੇ ਪੰਜਾਬੀ ਸਿੱਖਣ ਵਾਸਤੇ ਕੋਈ ਵੀ ਕਿਸੇ ਵੀ ਉਮਰ ਦਾ ਹੋਵੇ, ਅਸੀਂ ਉਹਦੇ ਤੇ ਮਿਹਨਤ ਕਰਨ ਨੂੰ ਤਿਆਰ ਹਾਂ ਜੀ। ਉਹ ਇੱਕੋ ਦਿਨ ਕਲਾਸ ਹੁੰਦੀ ਹੈ। ਉਸ ਤੋਂ ਬਾਅਦ ਜਿਹੜੀਆਂ ਬਾਕੀ ਕਲਾਸਿਸ ਨੇ, ਉਹ 'ਚ ਕੀਰਤਨ ਵੀ ਸਿਖਾਇਆ ਜਾਂਦਾ ਹੈ, ਗੁਰਬਾਣੀ ਸੰਥਿਆ ਵੀ ਸਿਖਾਈ ਜਾਂਦੀ ਹੈ, ਨੈਤਿਕ ਸਿੱਖਿਆ ਵੀ ਸਿਖਾਈ ਜਾਂਦੀ ਹੈ। ਉਹਦੇ 'ਚ ਗੁਰ ਇਤਿਹਾਸ ਵੀ, ਗੁਰਬਾਣੀ ਵੀ, ਰਹਿਤ ਮਰਿਆਦਾ ਵੀ ਅਤੇ ਘਰਾਂ ਦੇ ਵਿੱਚ ਵਧੀਆ ਪੁੱਤਰ, ਇੱਕ ਆਗਿਆਕਾਰੀ ਸਫਲ ਪੁੱਤਰ ਤੇ ਆਗਿਆਕਾਰੀ ਸਫਲ ਧੀ ਬਣਨ ਵਾਸਤੇ ਉਹ ਨੈਤਿਕ ਸਿੱਖਿਆ, ਉਹਦੇ ਤੇ ਮੇਨ ਸਾਡਾ ਫੋਕਸ ਹੈ ਜੀ।
ਤੁਸੀਂ ਪਿਛਲੇ ਸਮੇਂ ਦੇ ਵਿੱਚ ਸਟੋਰੀਆਂ ਦੀਆਂ ਮਤਲਬ ਸਿੱਖ ਇਤਿਹਾਸ ਦੇ ਵਿੱਚੋਂ ਤੇ ਕਿਤਾਬਾਂ ਵੀ ਲਿਖੀਆਂ, ਉਹਦੇ ਬਾਰੇ ਵੀ ਸੰਗਤਾਂ ਨੂੰ ਜਾਣਕਾਰੀ ਦੇ ਦਿਓ।
ਹਾਂਜੀ ਹਾਂਜੀ, ਉਹਦੇ 'ਚ ਇੱਕ ਸਾਡੀ ਪੁਸਤਕ ਹੈ ਜੀ, ਗੁਰਗਿਆਨ ਦਾ ਚਾਨਣ। ਉਹ ਇੱਕ ਤਾਂ ਉਹਦੇ ਵਿੱਚੋਂ ਕੱਲੀ ਪੰਜਾਬੀ ਦੇ ਵਿੱਚ ਹੈ ਜੀ, ਇੱਕ ਇੰਗਲਿਸ਼ ਦੇ ਵਿੱਚ ਹੈ। ਇਹੀ ਇੰਗਲਿਸ਼ ਹੈ, ਭਰਾ ਦੇ ਨਾਂ ਤੇ ਹੈ, ਦਾਦੀ ਮਾਂ ਦੇ ਨਾਂ ਤੇ, ਨਾਨੀ ਮਾਂ ਦੇ ਨਾਂ ਤੇ। ਉਸ ਤੋਂ ਬਾਅਦ ਟੀ-ਸ਼ਰਟਸ ਜਿਹੜੀਆਂ ਨੇ, ਬੰਦੇ ਦੇ ਪਹਿਨੀ ਹੋਈ ਟੀ-ਸ਼ਰਟਸ ਇੱਕ ਸੰਦੇਸ਼ ਦਿੰਦੀ ਹੈ। ਉਹ ਅਸੀਂ ਬੜੇ ਸਟਰੋਂਗ ਮੈਸੇਜ ਵਾਲੀਆਂ ਟੀ-ਸ਼ਰਟਸ ਤਿਆਰ ਕੀਤੀਆਂ ਨੇ। ਉਸ ਤੋਂ ਬਾਅਦ ਘਰਾਂ ਦੇ ਵਿੱਚ ਵਾਲ ਮਾਟੋਜ਼ ਤਿਆਰ ਕੀਤੇ ਨੇ, ਜਿਹੜੇ ਮਾਟੋਜ਼ ਘਰ ਦੀ ਸੁੰਦਰਤਾ ਵੀ ਵਧਾਉਣਗੇ, ਦੀਵਾਰਾਂ ਨੂੰ ਇੱਕ ਸੁੰਦਰਤਾ ਨਾਲ ਚਮਕਾਉਣਗੇ, ਨਾਲ ਬਹੁਤ ਸੋਹਣੇ ਮੈਸੇਜ ਦੇਣਗੇ। ਉਹ ਵਾਸ਼ਰੂਮ ਦੇ ਵਿੱਚ ਬੱਚੇ ਨੂੰ ਨਾਲੇ ਤਾਂ ਸਿੱਖਿਆ ਹੋਏਗੀ, ਉਹਨੂੰ ਖਿਲਾਰਾ ਨਹੀਂ ਪਾਉਣਾ, ਸਫਾਈ ਰੱਖਣੀ ਹੈ, ਨਾਲੇ ਬਹੁਤ ਸੋਹਣੀ ਉਹ ਡੈਕੋਰੇਸ਼ਨ ਬਣੇਗੀ। ਇਸ ਤਰੀਕੇ ਨਾਲ ਅਸੀਂ ਇਹ ਜਿਹੜਾ ਹੈ ਉਹ ਵਰਕ ਕਰ ਰਹੇ ਹਾਂ ਜੀ, ਤਾਂ ਕਿ ਜਿੰਨੇ ਵੀ ਸਾਡੇ ਪੰਜਾਬੀ ਪਰਿਵਾਰ ਵਿਦੇਸ਼ਾਂ ਵਿੱਚ ਰਹਿੰਦੇ ਨੇ, ਆਪਾਂ ਉਹਨਾਂ ਪੰਜਾਬੀ ਪਰਿਵਾਰਾਂ ਦੇ ਘਰਾਂ ਵਿੱਚ ਸੰਸਕਾਰ ਪ੍ਰਚਾਰ ਦੀਆਂ ਲਹਿਰਾਂ ਪੈਦਾ ਕਰ ਦਈਏ। ਉਹਦੇ ਲਈ ਅਸੀਂ ਨੌਜਵਾਨਾਂ ਨੂੰ ਅਸੀਂ ਇੱਕ ਸ਼ੁਰੂ ਕੀਤਾ ਸੰਸਕਾਰ ਪ੍ਰਚਾਰ ਰੁਜ਼ਗਾਰ ਲਹਿਰ। ਉਹਦੇ ਵਿੱਚ ਕੋਈ ਵੀ ਘਰ ਬੈਠਿਆਂ ਉਸ ਪ੍ਰੋਡਕਟਸ ਨੂੰ ਜਦੋਂ ਕੋਈ ਸੋਸ਼ਲ ਮੀਡੀਆ ਤੇ ਹਾਈਲਾਈਟ ਕਰੇਗਾ, ਤਾਂ ਉਸ ਨੂੰ ਆਟੋਮੈਟਿਕਲੀ ਸਾਡੀਆਂ ਜਿਹੜੀਆਂ ਜਿਹੜੀਆਂ ਕੰਪਨੀਆਂ ਦੇ ਨਾਲ ਵਰਲਡ ਵਾਈਡ ਸ਼ਿਪਿੰਗ ਦਾ ਕੰਟਰੈਕਟ ਹੈਗਾ, ਉਹ ਆਪਣੇ ਆਪ ਉਹਨਾਂ ਨੂੰ ਕਮਿਸ਼ਨ ਦੇਣਗੇ। ਤੇ ਇਸ ਤਰੀਕੇ ਨਾਲ ਅਸੀਂ ਕੋਸ਼ਿਸ਼ ਕੀਤੀ ਹੈ ਐਜੂਕੇਸ਼ਨਲ ਸਿਸਟਮ ਦੇ ਨਾਲ, ਗਿਫਟ ਆਈਟਮਸ ਦੇ ਸਿਸਟਮ ਦੇ ਨਾਲ, ਇਨ ਪਰਸਨ ਕਲਾਸਾਂ ਦੇ ਨਾਲ, ਉਸ ਤੋਂ ਬਾਅਦ ਅਸੀਂ online self study learning courses ਦੇ ਰਾਹੀਂ ਆਉਣ ਵਾਲੀ ਪੀੜ੍ਹੀ ਨੂੰ ਉਹ ਦੇ ਸਕੀਏ। ਕਿਤੇ ਇਹ ਨਾ ਹੋਵੇ ਇੱਥੇ ਆ ਕੇ ਬਾਕੀ ਸਭ ਕੁਝ ਪ੍ਰਾਪਤ ਕਰ ਲਈਏ, ਸਾਡੇ ਬਜ਼ੁਰਗਾਂ ਦਾ, ਸਾਡੇ ਵਡਕਿਆਂ ਦਾ, ਸਾਡੇ ਗੁਰੂ ਸਾਹਿਬ ਦਾ ਦਿੱਤਾ ਹੋਇਆ ਉਹ ਸੰਸਕਾਰਾਂ ਦਾ, ਗੁਣਾਂ ਦਾ ਖਜ਼ਾਨਾ ਕਿਤੇ ਗਵਾ ਨਾ ਲਈਏ। ਇਸ ਭਾਵਨਾ ਦੇ ਨਾਲ ਇਹ ਸ਼ੁਰੂ ਹੋਇਆ ਜੀ।
ਰਾਮ ਸਿੰਘ ਜੀ, ਇਹ ਸਿੱਖੀ ਕਦਰਾਂ ਕੀਮਤਾਂ ਦੇ ਨਾਲ ਛੋਟੀ ਉਮਰ ਤੋਂ ਜਾਂ ਹੋਰ ਸਾਰੀਆਂ ਸੰਗਤਾਂ ਨੂੰ ਜੋੜਨ ਦੀ ਇਹ ਤੁਸੀਂ ਲੋੜ ਕਿਉਂ ਮਹਿਸੂਸ ਕੀਤੀ ਹੈ?
ਇਹਦੇ ਪਿੱਛੇ ਜੀ ਬੜੀ ਇੱਕ ਗਹਿਰੀ ਰਮਜ਼ ਹੈ ਜੀ ਕਿ ਜ਼ਿੰਦਗੀ ਵਿੱਚ 18 ਸਾਲ ਹੋ ਗਏ ਸਨ ਘਰ ਵਿੱਚ ਬੇਟੀ ਅਸੀਂ ਗੋਦ ਪਾਈ। ਉਹ 18 ਸਾਲ ਜਿਹੜੀ ਪੀੜਾ ਵਿੱਚ ਜਿਉਏ ਆ, ਉਸ ਵਿੱਚੋਂ ਲੱਗਿਆ ਕਿ ਬੱਚੇ ਦੀ ਕੀਮਤ ਕੀ ਹੁੰਦੀ ਹੈ। ਜਦੋਂ 18 ਸਾਲਾਂ ਬਾਅਦ ਬੇਟਾ ਮਿਲਦਾ ਹੈ ਤਾਂ ਸਾਨੂੰ ਇੱਕ ਗੱਲ ਸਮਝ ਆਈ ਕਿ ਬੱਚੇ ਦੀ ਕੀਮਤ ਕੀ ਹੁੰਦੀ ਹੈ। ਤੁਹਾਡੇ ਦਾਦਾ ਦਾਦੀ, ਤੁਹਾਡੇ ਨਾਨਾ ਨਾਨੀ ਦੇ ਚੰਗੇ ਸੰਸਕਾਰ ਬੱਚਿਆਂ ਤੱਕ ਜਾਣ, ਉਹ ਵਿਚਕਾਰ ਮਾਤਾ ਪਿਤਾ ਬੈਠੇ ਨੇ। ਜੇ ਕਿਸੇ ਘਰ ਵਿੱਚ ਪੰਜਾਬੀ ਮਰ ਰਹੀ ਹੈ ਤੇ ਪੰਜਾਬੀ ਦਾ ਕਤਲ ਹੋਣ ਦੇ ਵਿੱਚ ਕਿਤੇ ਨਾ ਕਿਤੇ ਮਾਂ-ਬਾਪ ਦੀ ਜਿਹੜੀ ਹੈ ਉਹ ਘਾਟ ਰਹਿ ਜਾਂਦੀ ਹੈ। ਇਸੇ ਤਰ੍ਹਾਂ ਸਾਡੇ ਬਜ਼ੁਰਗਾਂ ਦੇ ਬੜੇ ਸੋਹਣੇ ਸੰਸਕਾਰ ਸਨ ਤੇ ਇਹ ਜਦੋਂ ਫਿਰ ਸ਼ੁਰੂ ਕੀਤਾ, ਭਾਵੇਂ ਅੰਦਰ ਇੱਕ ਪੀੜਾ ਸੀ, ਉਸ ਪੀੜਾ ਅਨੁਸਾਰ ਜਦੋਂ ਸ਼ੁਰੂ ਕੀਤਾ ਤਾਂ ਪਤਾ ਲੱਗਿਆ ਕਿ ਮਾਪੇ ਤਰਾਹ ਤਰਾਹ ਕਰਦੇ ਪਏ ਨੇ। ਕਿਸੇ ਦੇ ਘਰ ਵਿੱਚ ਸਿੱਖੀ ਜਿਹੜੀ ਹੈ ਉਹ ਦੂਰ ਹੁੰਦੀ ਜਾ ਰਹੀ ਹੈ, ਕਿਸੇ ਦੇ ਘਰ ਵਿੱਚ ਗੁਰਬਾਣੀ ਨਿਕਲਦੀ ਜਾ ਰਹੀ ਹੈ, ਕਿਸੇ ਦੇ ਘਰ ਵਿੱਚ ਦਾਦਾ ਦਾਦੀ ਦੇ ਚੰਗੇ ਸੰਸਕਾਰ ਨਿਕਲਦੇ ਜਾ ਰਹੇ ਨੇ, ਕਿਸੇ ਘਰ ਵਿੱਚੋਂ ਸਤਿਕਾਰ ਨਿਕਲਦਾ ਜਾ ਰਿਹਾ ਹੈ, ਕਿਸੇ ਘਰ ਵਿੱਚੋਂ ਸਹਿਜ, ਸ਼ਾਂਤੀ, ਖੁਸ਼ੀ ਨਿਕਲਦੀ ਜਾ ਰਹੀ ਹੈ। ਜੇ ਸਾਡੇ ਘਰ ਵਿੱਚ ਖੁਸ਼ੀ ਹੈ ਜੀ, ਸਾਡੇ ਘਰ 'ਚ ਸ਼ਾਂਤੀ ਹੈ, ਤੇ ਸਮਝ ਲਓ ਸਾਰਾ ਸੰਸਾਰ ਸਾਨੂੰ ਚੰਗਾ ਲੱਗੇਗਾ। ਜੇ ਘਰ ਵਿੱਚ ਸਾਡੇ ਬੱਚੇ ਸਤਿਕਾਰ ਨਹੀਂ ਕਰਨਗੇ, ਘਰ ਵਿੱਚ ਆਗਿਆਕਾਰਤਾ ਨਹੀਂ ਹੋਏਗੀ, ਇੱਕ ਦੂਸਰੇ ਦੀਆਂ ਭਾਵਨਾ ਨਹੀਂ ਸਮਝੀਆਂ ਜਾਣਗੀਆਂ, ਇੱਕ ਦੂਸਰੇ ਦੇ ਭਾਵਨਾ ਦੇ ਵਿੱਚੋਂ ਘਰ ਵਿੱਚ ਖੁਸ਼ੀ ਨਹੀਂ ਹੋਏਗੀ, ਤੇ ਫਿਰ ਸਾਰਾ ਸੰਸਾਰ ਰੁੱਖਾ ਲੱਗਦਾ ਜੀ। ਇਸ ਸਾਰੀ ਪੀੜਾ ਨੂੰ ਲੈ ਕੇ ਇਹ ਸਿਲੇਬਸ, ਇਹ ਸਾਰੇ ਯਤਨ ਹੋ ਰਹੇ ਨੇ, ਜਿਹਦੇ ਬਹੁਤ ਸੋਹਣੇ ਰਿਜ਼ਲਟ ਆ ਰਹੇ ਨੇ ਜੀ।
ਰਾਮ ਸਿੰਘ ਜੀ, ਤੁਸੀਂ ਇਹੀ ਜਿਹੜੀ ਸੇਵਾ ਹੋਰ ਕਿਹੜੇ-ਕਿਹੜੇ ਮੇਨ ਮੁੱਖ ਦੇਸ਼ਾਂ ਦੇ ਵਿੱਚ ਇਹ ਕੀਤੀ ਹੈ ਪਹਿਲੋਂ?
ਸ਼ੁਰੂ ਦੇ ਵਿੱਚ ਜੀ ਏਸ਼ੀਆ ਦੇ ਦੇਸ਼ਾਂ ਦੇ ਵਿੱਚ ਮੇਰੀ ਜੋ ਸ਼ੁਰੂਆਤ ਹੋਈ ਸੀ ਉਹ ਹੋਈ ਸੀ ਸਿੰਗਾਪੁਰ, ਮਲੇਸ਼ੀਆ, ਥਾਈਲੈਂਡ। ਉੱਥੋਂ ਫਿਰ ਹੌਲੀ-ਹੌਲੀ ਇੰਡੋਨੇਸ਼ੀਆ, ਫਿਰ ਉਧਰ ਜਿਹੜਾ ਹੈ ਹਾਂਗਕਾਂਗ, ਉਸ ਤੋਂ ਬਾਅਦ ਫਿਰ ਨਿਊਜ਼ੀਲੈਂਡ, ਆਸਟ੍ਰੇਲੀਆ, ਫਿਰ ਤਹਿਰਾਨ ਜਾਣ ਦਾ ਮੌਕਾ ਮਿਲਿਆ। ਉਸ ਤੋਂ ਬਾਅਦ ਫਿਰ ਅਫਰੀਕਾ ਦੇ ਵਿੱਚ ਵੀ ਕੇਨੀਆ, ਤੰਜ਼ਾਨੀਆ, ਯੁਗਾਂਡਾ। ਕਿ ਮੇਰੇ ਖੰਭ ਨੇ ਜੀ। ਅਸੀਂ ਕਿਸੇ ਤੋਂ ਮੰਗਣ ਨਹੀਂ ਗਏ ਜੀ, ਨਾ ਗ੍ਰਾਂਟ, ਨਾ ਫੰਡ, ਨਾ ਦਸਵੰਧ। ਗੁਰੂ ਮਹਾਰਾਜ ਦੀ ਕਿਰਪਾ ਸਾਡੇ ਕੋਲੇ, ਅਸੀਂ ਹਾਂ ਵੀ ਹੈਂਡ ਟੂ ਮਾਊਥ ਜੀ। ਮੈਂ ਇੱਕ ਨਵਾਂ ਪੈਸਾ ਵੀ ਇਹਦੇ ਚੋਂ ਤਨਖਾਹ ਨਹੀਂ ਲੈ ਰਿਹਾ ਔਰ ਸਿਰਫ ਇੱਕੋ ਇੱਕ ਫੋਕਸ ਹੈ, ਇਹ ਜਿਹੜੇ ਮਾਪੇ ਸਹਿਯੋਗ ਦੇ ਰਹੇ ਨੇ ਜੀ, ਇਹਨਾਂ ਸਦਕਾ ਹੀ ਖਰਚੇ ਚੱਲ ਰਹੇ ਨੇ, ਇਹਨਾਂ ਸਦਕਾ ਖਰਚੇ ਚੱਲ ਰਹੇ ਨੇ। ਜੋ ਇਹਨਾਂ ਦੀ ਫੀਡਬੈਕ ਹੈ ਉਹ ਮੇਰੇ ਲਈ ਹੌਸਲੇ ਨੇ ਜੀ। ਜਦੋਂ ਇੱਕ ਮਾਂ ਜਾਂ ਇੱਕ ਬਾਪ ਕਹਿੰਦਾ ਹੈ ਕਿ ਸਾਡੇ ਬੱਚੇ ਵਿੱਚ ਫਰਕ ਦੇਖਿਆ, ਸੱਚ ਜਾਣਿਓ ਜੋ ਮੇਰੇ ਜਜ਼ਬਾਤਾਂ ਦੀ ਉਡਾਨ ਹੈ ਨਾ ਜੀ, ਉਹਨਾਂ ਦੀ ਫੀਡਬੈਕ ਮੇਰੇ ਖੰਭ ਨੇ ਜੀ।
ਤੁਹਾਨੂੰ ਜੀ ਸਾਡੇ Shivalik TV Channel ਤੋਂ ਦੇਸ਼ਾਂ ਵਿਦੇਸ਼ਾਂ 'ਚ, ਈਵਨ ਵਰਲਡ ਵਾਈਡ ਵੇਖਿਆ ਜਾ ਰਿਹਾ। ਤੁਸੀਂ ਆਪਣੀ ਵੱਲੋਂ ਸਮੁੱਚੇ ਅਵਾਮ ਨੂੰ, ਵਿੱਚ ਹੀ ਸਾਰੇ ਆ ਜਾਂਦੇ ਨੇ, ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਸੁਨੇਹਾ ਦੇਣਾ ਚਾਹਾਂਗਾ ਜੀ, ਅੱਜ ਕੌਮ ਦੇ ਉੱਪਰ ਜੋ ਹਾਲਾਤ ਚੱਲ ਰਹੇ ਨੇ, ਏਕਤਾ ਦੀ ਸਭ ਤੋਂ ਲੋੜ ਹੈ ਜੀ। ਕੋਈ ਵੀ ਸਿੱਖ ਟਕਰਾਅ ਪੈਦਾ ਕਰਨ ਤੋਂ ਬਚੇ ਜੀ, ਕੋਸ਼ਿਸ਼ ਕਰੇ ਆਪਣੀ ਸ਼ਬਦਾਵਲੀ ਦੇ ਉੱਪਰ ਜਿਹੜਾ ਹੈ ਉਹ ਐਸੀ ਬੰਦਿਸ਼ ਹੋਵੇ। ਸਾਨੂੰ ਤਾਂ ਸਿਖਾਇਆ ਮੇਰੇ ਗੁਰੂ ਪਾਤਸ਼ਾਹ ਨੇ ਹੈ, ਦੁਸ਼ਮਣ ਨਾਲ ਵੀ ਗੱਲ ਕਰਨੀ ਹੈ ਤਾਂ ਸ਼ਬਦਾਵਲੀ ਸੁਲਝੀ ਹੋਣੀ ਚਾਹੀਦੀ ਹੈ। ਸ਼ਬਦਾਵਲੀ ਬੰਦੇ ਦੀ ਸ਼ਖਸੀਅਤ ਦੀ ਪਹਿਲਾ ਸਾਈਨ ਬੋਰਡ ਹੈ ਜੀ। ਇਸ ਲਈ ਮੈਂ ਕਹਿਣਾ ਚਾਹਾਂਗਾ, ਨੰਬਰ 1, ਏਕਤਾ ਬਾਰੇ ਸੋਚਿਆ ਜਾਵੇ, ਏਕਤਾ ਬਾਰੇ ਯਤਨ ਕੀਤਾ ਜਾਵੇ। ਜਿੱਥੇ ਚੁੱਪ ਰਹਿਣ ਨਾਲ ਏਕਤਾ ਹੋ ਸਕਦੀ ਹੈ, ਉੱਥੇ ਚੁੱਪ ਰਿਹਾ ਜਾਵੇ। ਜਿੱਥੇ ਬੋਲ ਕੇ ਕਿਸੇ ਦੀ ਏਕਤਾ ਕਰਾਈ ਜਾ ਸਕਦੀ ਹੈ ਤਾਂ ਉੱਥੇ ਉਹ ਬੋਲਿਆ ਜਾਵੇ ਸੰਜਮੀ ਸ਼ਬਦਾਵਲੀ 'ਚ। ਦੂਸਰੀ, ਮੈਂ ਸਾਰੇ ਆਵਾਮ ਨੂੰ ਇਹ ਬੇਨਤੀ ਕਰਨੀ ਚਾਹਾਂਗਾ, ਘਰਾਂ ਦੇ ਵਿੱਚ ਬੱਚਿਆਂ ਨੂੰ ਨੈਤਿਕ ਸਿੱਖਿਆ ਦੇਣ ਵਾਸਤੇ ਜੇ ਤੁਸੀਂ ਇੱਥੇ ਇਨ ਪਰਸਨ ਕਲਾਸਾਂ ਨਹੀਂ ਲਾ ਸਕਦੇ ਜਾਂ ਤੁਹਾਡੇ ਬੱਚੇ ਆਨਲਾਈਨ ਕਲਾਸਾਂ ਨਹੀਂ ਲਾ ਸਕਦੇ, ਤਾਂ ਸਾਡਾ ਜਿਹੜਾ ਲਰਨਿੰਗ ਪੈਕੇਜ ਜਾ ਰਹੇ ਨੇ ਉਹਨੂੰ ਖਰੀਦਣ ਜੀ। ਘਰ ਵਿੱਚ ਕੋਈ ਮਾਤਾ ਪਿਤਾ ਚੋਂ ਇੱਕ ਜਾਣਾ ਅਗਰ ਉਹ ਬੁੱਕ ਪੜ੍ਹਾ ਸਕਦਾ ਤੇ ਉਹ ਕਮਾਲ ਹੈ ਜੀ। ਉਹਨਾਂ ਦਾ ਘਰ ਧਰਮਸ਼ਾਲਾ ਬਣ ਜਾਏਗਾ, ਉਹ ਘਰ ਇੱਕ ਪੰਜਾਬੀ ਸਕੂਲ ਬਣ ਜਾਏਗਾ। ਆਪਣੇ ਘਰਾਂ ਦੇ ਵਿੱਚ ਅੱਧਾ ਘੰਟਾ ਬੱਚੇ ਦੇ ਉੱਪਰ ਉਹ ਹਫ਼ਤੇ ਤੋਂ ਵੀਕਐਂਡ ਤੇ ਅੱਧਾ ਘੰਟਾ ਲਾਉਣ ਤੇ ਬੱਚੇ ਨੂੰ ਬਹੁਤ ਕੁਝ ਸਿਖਾ ਦੇਣਗੇ। ਤੀਸਰੀ ਬੇਨਤੀ ਕਰਾਂਗਾ, ਆਪਣੇ ਘਰ ਵਿੱਚ ਇੱਕ ਗੁਰਮਤਿ ਦੀ ਲਾਇਬ੍ਰੇਰੀ ਬਣਾਉਣ। ਇਹ ਸਾਰੀਆਂ ਬੁੱਕਸ ਤੇ ਲਰਨਿੰਗ ਪੈਕੇਜ ਅਸੀਂ ਬਣਾ ਹੀ ਇਸ ਲਈ ਰਹੇ ਹਾਂ ਕਿ ਘਰ ਘਰ ਦੇ ਵਿੱਚ ਇੱਕ ਛੋਟੀ ਜਿਹੀ ਲਾਇਬ੍ਰੇਰੀ ਬਣੇ, ਬੱਚਾ ਉਹਦੇ ਤੇ ਮਾਣ ਕਰੇ।
ਬਹੁਤ ਬਹੁਤ ਮਿਹਰਬਾਨੀ ਤੁਹਾਡੀ ਜੀ, ਖਾਲਸਾ ਜੀ।
ਧੰਨਵਾਦ ਜੀ ਤੁਹਾਡਾ ਜੀ, ਤੁਹਾਡੇ ਦਰਸ਼ਕਾਂ ਦਾ ਧੰਨਵਾਦ ਜੀ।
ਸਰਦਾਰ ਪਰਮਜੀਤ ਸਿੰਘ ਜੀ ਭੰਗੂ, ਤੁਸੀਂ ਅੱਜ ਸਾਡੇ ਸਿੱਖ ਵੈਲਿਊ ਲਰਨਿੰਗ ਸੈਂਟਰ 'ਚ ਆਏ ਹੋ ਤੇ ਅਸੀਂ ਤੁਹਾਨੂੰ ਜੀ ਆਇਆਂ ਆਖਦੇ ਹਾਂ ਤੇ ਤੁਹਾਨੂੰ ਅਸੀਂ ਤੋਹਫੇ ਦੇ ਤੌਰ ਤੋਂ ਇਹ ਸਾਡੀ ਸਿੱਖ ਵੈਲਿਊ ਲਰਨਿੰਗ ਸੈਂਟਰ ਵੱਲੋਂ ਇੱਕ ਪੈਨ ਦਿੰਦੇ ਹਾਂ ਤੁਹਾਨੂੰ ਯਾਦਦਾਸ਼ਤ ਵਾਸਤੇ। ਤੇ ਧੰਨਵਾਦ ਤੁਹਾਡਾ, ਤੁਸੀਂ ਸਾਡੇ ਇੱਥੇ ਆ ਕੇ ਸਰਦਾਰ ਰਾਮ ਸਿੰਘ ਚਹਿਲਾਂ ਤੋਂ ਜਿਹੜੀ ਹੈ ਵਿਸਤਾਰ ਨਾਲ ਇਸ ਸਕੂਲਿੰਗ ਬਾਰੇ, ਜਿਹੜਾ ਇਹ ਅਸੀਂ ਖੋਲ੍ਹਿਆ ਸੈਂਟਰ, ਇਹਦੇ ਬਾਰੇ ਸੁਣਿਆ। ਤੇ ਅਸੀਂ ਆਸ ਕਰਦੇ ਹਾਂ ਜਦੋਂ ਅਸੀਂ ਦੁਬਾਰੇ ਫੇਰ ਜਦੋਂ ਚੰਗੀ ਤਰ੍ਹਾਂ ਚਲਾ ਲਾਂਗੇ, ਕੱਲ੍ਹ ਤੋਂ ਫੇਰ ਦੁਬਾਰੇ ਬੁਲਾਵਾਂਗੇ ਤੁਹਾਨੂੰ। ਧੰਨਵਾਦ।
ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡੀ।
ਪਰਮਜੀਤ ਸਿੰਘ ਭੰਗੂ ਜੀ, ਸ਼ਿਵਾਲਿਕ ਟੀਵੀ ਤੋਂ ਤੁਸੀਂ ਸਾਡੇ ਇੱਥੇ ਸਿੱਖ ਵੈਲਿਊ ਲਰਨਿੰਗ ਸੈਂਟਰ ਦੇ ਵਿੱਚ ਆਏ ਹੋ, ਤੁਹਾਨੂੰ ਜੀ ਆਇਆਂ। ਤੁਹਾਨੂੰ ਅਸੀਂ ਤੋਹਫੇ ਦੇ ਤੌਰ ਤੇ ਇਹ ਬੁੱਕ ਜਿਹੜੀ ਹੈ, ਗੁਰ ਗਿਆਨ ਦਾ ਚਾਨਣ ਜਿਹੜਾ ਅਸੀਂ ਤੁਹਾਨੂੰ ਦੇ ਰਹੇ ਹਾਂ, ਤਾਂ ਇਸ ਦੇ ਵਿੱਚ ਜਦੋਂ ਤੁਸੀਂ ਵਿਚਾਰ ਪੜ੍ਹੋਗੇ ਸਰਦਾਰ ਰਾਮ ਸਿੰਘ ਜੀ ਦੇ ਚੈਹਿਲਾਂ ਦੇ, ਤੁਸੀਂ ਜਾ ਕੇ ਅੱਗੇ ਪ੍ਰਚਾਰ ਕਰੋਗੇ। ਧੰਨਵਾਦ ਕਿ ਅਸੀਂ ਇਸ ਸਿੱਖ ਵੈਲਿਊ ਲਰਨਿੰਗ ਸੈਂਟਰ ਬਾਰੇ ਜਿਹੜਾ ਵਿਸਥਾਰ ਨਾਲ ਜਾਣਨਾ ਚਾਹੁੰਦੇ ਹਾਂ ਤੇ ਤੁਹਾਨੂੰ ਦਰਸ਼ਕਾਂ ਨੂੰ ਜਾਣਨਾ ਚਾਹੁੰਦੇ ਹਾਂ ਕਿ ਕਿਸ ਤਰ੍ਹਾਂ ਇਹ ਸਿੱਖ ਵੈਲਿਊ ਲਰਨਿੰਗ ਸੈਂਟਰ ਜਿਹੜਾ ਚਲਾਇਆ ਜਾ ਰਿਹਾ, ਫ੍ਰੀ ਲਰਨਿੰਗ ਸੈਂਟਰ ਹੈ ਇਹ ਜਿਹੜਾ ਚੱਲ ਰਿਹਾ। ਤੇ ਅਸੀਂ ਆਸ ਕਰਦੇ ਹਾਂ ਤੁਹਾਡੇ ਕੋਲੋਂ ਕਿ ਤੁਸੀਂ ਸਾਡਾ ਟੀਵੀ ਚੈਨਲ ਤੇ, Shivalik TV Channel ਤੇ ਜਿਹੜਾ ਇਸ ਨੂੰ ਆਪਣੇ ਵਿਸਥਾਰ ਨਾਲ ਵਿਚਾਰ ਕਰਕੇ ਪੇਸ਼ ਕਰੋਗੇ। ਧੰਨਵਾਦ।
ਮੈਂ ਬਹੁਤ ਧੰਨਵਾਦੀ ਹਾਂ Shivalik TV Channel ਵੱਲੋਂ ਸਿੱਖ ਵੈਲਿਊ ਲਰਨਿੰਗ ਸੈਂਟਰ ਦਾ, ਜਿਹੜੇ ਆਪਣੇ ਯਤਨਾਂ ਦੇ ਨਾਲ ਲਗਾਤਾਰ ਗੁਰ ਗਿਆਨ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਅਰਥ ਕੱਢ ਕੇ ਥਾਂ ਥਾਂ ਦੇ ਉੱਤੇ ਤੇ ਛੋਟੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜ ਰਿਹਾ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
Thank you.